ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੈਦੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਵੀਰ ਗੁਰਬੀਰ ਆਪਣੇ ਸਾਹਮਣੇ ਖੜਾ। ਦੋ ਪਸ਼ੂ ਵੀਰ ਸੇਲ ਕਰਦਾ, ਠੀਕ ਹੈ ਜੀ। ਇੱਕ ਐਮ ਉਨੱਤੀ ਦੀ ਕੱਟੀ ਆ, ਬਹੁਤ ਚੰਗੀ ਕੱਟੀ ਆ, ਪੂਰੀ ਸ਼ੌਕੀਨ, ਟੌਪ ਕਲਾਸ। ਉਹ ਕੱਟੀ ਦਿਖਾਵਾਂਗੇ ਤੁਹਾਨੂੰ, ਸੋ ਕਾਫੀ ਵੀਰਾਂ ਨੂੰ ਪਸੰਦ ਆਊਗੀ, ਠੀਕ ਹੈ ਜੀ। ਸੋ ਕਾਫੀ ਵੀਰ ਚਾਹਵਾਨ ਹੁੰਦੇ ਆ ਇੱਕ ਨਸਲ ਬਰੀਡ ਦੀ ਕੱਟੀ ਝੋਟੀ ਖਰੀਦਣ ਦੇ, ਤੇ ਝੋਟੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ ਹੋਊਗੀ। ਤੇ ਇੱਕ ਮੱਝ ਦੋਸਤੋ, ਪੂਰੀ ਡਿਟੇਲ ਆਪਾਂ ਵੀਰ ਗੁਰਬੀਰ ਤੋਂ ਲੈ ਲਾਂਗੇ ਵੀ ਸੂਆ ਕਿੰਨਵਾਂ ਸੂੰਦੀ ਆ। ਵੈਸੇ ਡੇਢ ਕੁ ਮਹੀਨਾ ਮਹੀਨਾ ਡੇਢ ਕੁ ਮਹੀਨਾ ਦੀ ਹਜੇ ਕੱਚੀ ਆ। ਇਹ ਦੋ ਨਗ ਜਿਹੜੇ ਅੱਜ ਵੀਰ ਸੇਲ ਕਰਦਾ ਪਿਆ ਆਪਣੇ ਘਰੋਂ, ਤੇ ਜਿਹੜਾ ਵੀ ਕੋਈ ਖਰੀਦਦਾਰ ਵੀਰ ਚਾਹਵਾਨ ਹੋਇਆ, ਠੀਕ ਹੈ ਜੀ, ਸੰਪਰਕ ਤੁਸੀਂ ਵੀਰ ਗੁਰਬੀਰ ਦੇ ਨੰਬਰਾਂ ਤੇ ਕਰ ਲਿਓ, ਠੀਕ ਹੈ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਸੈਦੋਂ ਵਿਜ਼ਿਟ ਕਰਨੀ ਆ ਦੋਸਤੋ, ਸੰਗਵਾ ਪਿੰਡ ਬਿਲਕੁਲ ਲਾਗੇ ਆ, ਜੋੜ ਸਿੰਘ ਵਾਲਾ, ਦੁੱਬਲੀ, ਚੀਮਾ, ਬਰਵਾਲਾ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ ਪਿੰਡ ਸੈਦੋਂ ਦੇ। ਤੇ ਪੱਟੀ ਮੋੜ ਤੋਂ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਅਪਰੋਕਸੀਮੇਟਲੀ ਹੈਗੀ ਆ। ਹਰੀਕੇ ਪੱਤਣ ਤੋਂ ਕੋਈ ਵੀਰ ਆ ਰਿਹਾ ਤੇ ਸੰਗਵਾ ਅੱਡਾ ਆਉਂਦਾ, ਜਦੋਂ ਆਪਾਂ ਪੱਟੀ ਮੋੜ ਤੋਂ ਪਹਿਲਾਂ ਸੰਗਵਾ ਅੱਡਾ, ਸੰਗਵੇਂ ਪਿੰਡ ਤੋਂ ਦੋਸਤੋ ਤੁਸੀਂ ਸਿੱਧੀ ਪਿੰਡ ਸੈਦੋਂ ਵਿਜ਼ਿਟ ਕਰ ਸਕਦੇ ਜੇ। ਇਹ ਲੋਕੇਸ਼ਨ ਆ, ਇਹ ਐਡਰੈਸ ਆ ਪਿੰਡ ਸੈਦੋਂ ਦਾ। ਅੱਜ ਤਰੀਕ ਤਿੰਨ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਤੇ ਸਾਢੇ ਅੱਠ, ਅੱਠ ਕੁ ਵਜੇ ਦਾ ਜਿਹੜਾ ਦੋਸਤੋ ਸਮਾਂ। ਤੇ ਦੋਨੋਂ ਪਸ਼ੂ ਗੱਭਣਾ ਤਿਆਰੀ ਵਾਲੇ ਆ, ਇੱਕ ਝੋਟੀ ਤਿਆਰੀ ਵਾਲੀ ਆ, ਇੱਕ ਮਹੀਨਾ ਡੇਢ ਕੱਚੀ ਆ। ਆਓ ਕਰਦੇ ਆ ਗੱਲਬਾਤ ਬਥੇਰੇ ਵੀਰ ਗੁਰਬੀਰ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਬੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਆ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਅੱਛਾ ਵੀਰੇ ਗੁਰਬੀਰ, ਅੱਜ ਆਪਣੇ ਕੋਲ ਜਿਹੜੇ ਦੋ ਵੀਰ ਇਹ ਨਗ ਸੇਲ ਕਰਦੇ ਪਏ ਆ, ਘਰ ਦੇ ਘਰੇਲੂ ਮਾਲ ਹੀ ਆ। ਵੈਸੇ ਆਪਣੇ ਕੋਲ ਜਿੰਨਾ ਪੰਜ ਚਾਰ ਪਸ਼ੂ ਹੈਗੇ ਸਾਰੇ ਘਰ ਦੇ ਪਸ਼ੂ ਹੀ ਆ।
ਹਾਂਜੀ ਵੀਰ ਜੀ, ਸਾਰੇ ਘਰ ਦੇ ਆ ਆਪਣੇ ਕੋਲ, ਘਰੇਲੂ ਆਪਦੀਆਂ ਪਾਲੀਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਐਟ ਅ ਟਾਈਮ ਝੋਟੀ ਬਹੁਤ ਖੂਬ ਖੂਬਸੂਰਤ ਸੀਗੀ। ਪਲਾਨ ਕਿੱਦਾਂ ਬਣ ਗਿਆ ਵੀਰੇ ਸੇਲ ਕਰਨ ਦਾ ਕਿ ਕੋਈ?
ਹਾਂਜੀ ਹਾਂਜੀ। ਇਹ ਵੀਰ ਜੀ ਅਸੀਂ ਨਾ ਇੱਕ ਤੇ ਥਾਂ ਦੀ ਸਾਡੇ ਸ਼ਾਰਟੇਜ ਹੈ ਇੱਥੇ, ਤੇ ਇੱਕ ਵੀਰ ਜੀ ਅਸੀਂ ਪਸ਼ੂ ਨਾ ਆਪ ਸਾਂਭੀ ਦੇ ਆ ਤੇ ਥੋੜ੍ਹੇ ਰੱਖਣੇ ਆ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਝੋਟੀ ਬਹੁਤ ਖੂਬਸੂਰਤ ਆ। ਮੈਂ ਜਦੋਂ ਪੂਰੀ ਆਪਾਂ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਦੇ ਨਾਲ ਤੋਰ ਕੇ ਵੀ ਦਿਖਾਵਾਂਗੇ। ਅੱਛਾ ਵੀਰ ਗੁਰਬੀਰ, ਜਿਹੜੀ ਝੋਟੀ ਹੈ ਐਮ ਉਨੱਤੀ ਦੀ ਹੈ ਝੋਟੀ?
ਹਾਂਜੀ ਹਾਂਜੀ ਵੀਰ ਜੀ।
ਐਮ ਉਨੱਤੀ ਦੀ ਆ। ਆਪਾਂ ਟੀਕਾ ਆਪ ਹੀ ਭਰਵਾਇਆ ਸੀਗਾ ਜਾਂ ਮੱਝ ਦੇ ਮਗਰ ਹੀ ਆਈ ਆਪਣੇ ਕੋਲ?
ਨਹੀਂ ਵੀਰ ਜੀ, ਇਹਦਾ ਆਪ ਟੀਕਾ ਭਰਵਾਇਆ ਸੀ ਆਪਾਂ ਦੂਜੇ ਸੂਏ ਮੱਝ ਦਾ।
ਠੀਕ ਹੈ ਜੀ, ਠੀਕ ਹੈ ਜੀ। ਮਾਂ ਦਾ ਦੁੱਧ ਚੰਗਾ ਸੀਗਾ?
ਹਾਂਜੀ ਹਾਂਜੀ ਵੀਰ ਜੀ, ਪੰਦਰਾਂ ਤੋਂ ਪਲੱਸ ਸੀਗਾ।
ਪੰਦਰਾਂ ਤੋਂ ਪਲੱਸ।
ਹਾਂਜੀ।
ਠੀਕ ਹੈ ਜੀ। ਕਿੰਨਵੇਂ ਸੂਬੇ ਦੀ ਆਪ ਕੱਟੀ ਸੀਗੀ ਜੀ?
ਇਹ ਵੀਰ ਜੀ ਦੂਜੇ ਸੂਏ ਦੀ ਕੱਟੀ ਸੀਗੀ ਮੱਝ ਦੀ।
ਦੂਜੇ ਸੂਬੇ ਦੀ।
ਹਾਂਜੀ।
ਨਾਲ ਦੀ ਨਾਲ ਹੀ ਵੀਰ ਗੁਰਬੀਰ ਇੱਧਰ ਆਪਾਂ ਦਿਖਾ ਦਿੰਨੇ ਆ। ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਸਟਾਰਟਿੰਗ ਤੋਂ ਸਾਂਝੇ ਕਰ ਦਈਏ।
ਅੱਠ ਇੱਕ ਨੌਂ ਛੇ ਜ਼ੀਰੋ ਇੱਕ ਛੇ ਜ਼ੀਰੋ ਜ਼ੀਰੋ ਜ਼ੀਰੋ, ਇਕਿਆਸੀ ਨੌ ਸੱਠ ਸੋਲਾਂ ਹਜ਼ਾਰ।
ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਆਪਾਂ ਇੱਧਰ ਪਸ਼ੂਆਂ ਤੇ ਝਾਤ ਪਵਾ ਦਿੰਦੇ ਆ। ਆ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਹੈਵੀ ਬਾਡੀ weight ਦੇ ਵਿੱਚ ਇਹ ਮੱਝ ਦੇਖੋਗੇ, ਠੀਕ ਹੈ ਜੀ, ਇਹ ਗੱਭਣ ਮੱਝ ਆ, ਤਿਆਰੀ ਵਾਲੀ ਆ। ਇਹਦੀ ਆਪਾਂ ਡਿਟੇਲ ਸੈਕਿੰਡ ਨੰਬਰ ਤੇ ਸ਼ੇਅਰ ਕਰਾਂਗੇ, ਠੀਕ ਹੈ ਜੀ। ਇੱਕ ਵਾਰੀ ਸਟਾਰਟਿੰਗ ਜਿਹੜੀ ਸ਼ੁਰੂਆਤ ਆ, ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ, ਉਹ ਐਮ ਉਨੱਤੀ ਦੀ ਝੋਟੀ ਆ। ਸੋ ਪੰਦਰਾਂ ਲੀਟਰ ਤੋਂ ਬਾਹਰ ਚੱਲਣ ਵਾਲੀ ਇਹਦੀ ਮਦਰ ਸੀਗੀ, ਠੀਕ ਹੈ ਜੀ। ਤੇ ਬਾਕੀ ਸੈਕਿੰਡ ਟਾਈਮਰ ਦੀ ਇਹ ਧੀ ਸੀਗੀ, ਦੂਜੇ ਸੂਬੇ ਦੇ ਵਿੱਚੋਂ ਇਹ ਝੋਟੀ ਆਈ ਆ। ਬਹੁਤ ਖੂਬਸੂਰਤ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋਗੇ, ਚੰਗੀ ਝੋਟੀ ਆ। ਤੇ ਮੋਟੇ ਤੌਰ ਤੇ ਇੱਕ ਵਾਰੀ ਫਿਰ ਫੋਕਸ ਮਾਰ ਦਿੰਦੇ, ਇੱਧਰ ਕੈਮਰਾ ਮਾਰ ਦਿੰਦੇ ਆ। ਜਿੰਨੇ ਪਸ਼ੂ ਤੁਸੀਂ ਦੇਖ ਰਹੇ ਜੀ, ਇਹ ਘਰ ਦੇ ਘਰੇਲੂ ਪਸ਼ੂ ਆ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਵਪਾਰ ਦੇ ਨਾਲ ਕੋਈ ਲੈਣ ਦੇਣ ਨਹੀਂਗਾ, ਵੀਰ ਦਾ ਵਾਸਤਾ ਨਹੀਂਗਾ। ਤੇ ਘਰੋਂ ਜਿਹੜੇ ਦੋਨੋਂ ਨਗ ਸੇਲ ਕਰਦਾ ਪਿਆ, ਠੀਕ ਹੈ ਜੀ। ਤੇ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ, ਬਹੁਤ ਖੂਬਸੂਰਤ ਝੋਟੀ ਆ। ਆ ਕਰੋ ਚੈੱਕ, ਠੀਕ ਹੈ ਜੀ। ਇੱਕ ਵਾਰੀ ਪੂਰਾ ਬਾਡੀ ਸਟਰਕਚਰ ਇਸ ਝੋਟੀ ਦਾ ਤੁਸੀਂ ਦੇਖੋ, ਬਹੁਤ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ, ਗੁਲਾਈ ਦੇ ਵਿੱਚ ਸਿੰਗ ਆ, ਠੀਕ ਹੈ ਜੀ, ਪਤਲਾ ਫੇਸ। ਜਿਹੜੀ ਐਮ ਉਨੱਤੀ ਨੂੰ ਨਿਸ਼ਾਨੀ ਦੋਸਤੋ ਚਾਹੀਦੀ ਹੈ, ਜਿਹੜੀ ਐਮ ਉਨੱਤੀ ਦੀਆਂ ਝੋਟੀਆਂ ਦੇ ਵਿੱਚ ਨਿਸ਼ਾਨੀ ਹੋਣੀ ਚਾਹੀਦੀ ਆ, ਉਹ ਇਹਦੇ ਵਿੱਚ ਨਿਸ਼ਾਨੀ ਝਲਕਾ ਮਾਰ ਮਾਰ ਜਿਹੜੀ ਦਿਸ ਰਹੀ ਹੈ, ਠੀਕ ਆ। ਸੋਹਣੇ ਹਾਈਟ ਕੱਦ ਦੇ ਵਿੱਚ ਆ। ਤੇ ਵੀਰ ਗੁਰਵੀਰ ਆ ਜਾਓ ਮਾੜਾ ਜਿਹਾ ਅੱਗੇ ਵੀਰੇ। ਇੱਕ ਤਾਂ ਵੀਰ ਗੁਰਵੀਰ ਇਹਦੀ ਇਹ ਦੱਸ ਦਿਓ ਡਿਟੇਲ ਵੀ ਇਹ ਕਿੰਨੇ ਕੁ ਸਮੇਂ ਦੀ ਹੋ ਗਈ ਆ, ਉਮਰ ਇਹਦੀ ਕਿੰਨੀ ਕੁ ਹੋ ਗਈ ਝੋਟੀ ਦੀ?
ਇਹਦੀ ਵੀਰ ਜੀ ਥੋੜ੍ਹੀ ਉਮਰ ਇਹ ਤਿੰਨਾਂ ਦੇ ਲਗਭਗ, ਤਿੰਨ ਤੋਂ ਪਲੱਸ ਹੋ ਚੱਲੀ ਹੈ।
ਤਿੰਨ ਤੋਂ ਪਲੱਸ ਆ।
ਹਾਂਜੀ
ਤੇ ਘੱਟੋ ਘੱਟ ਮੂੰਹੋਂ ਫਿਰ ਦੰਦੀ ਵੀ ਕੋਈ ਦੋਂਦੀ ਦੰਦੀ ਹੋਊਗੀ ਹਜੇ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਮਤਲਬ ਕਿ ਜ਼ਿਆਦਾ ਸਮਾਂ ਨਹੀਂ, ਮਤਲਬ ਕਿ ਆਪਣੇ ਕੋਲ ਝੋਟੀ ਆ ਤੇ ਕੋਈ ਤਿੰਨ ਸਾਢੇ ਕੁ ਤਿੰਨ ਸਾਲ ਦੇ ਲਾਗੇ ਹੋ ਗਈ ਆ,
ਨਹੀਂ ਨਹੀਂ, ਜ਼ਿਆਦਾ ਨਹੀਂ। ਹਾਂਜੀ ਹਾਂਜੀ ਵੀਰ ਜੀ, ਵਧੀਆ ਸ਼ੌਂਕ ਨਾਲ ਆਪਾਂ ਪਾਲੀ ਆ।
ਠੀਕ ਹੈ ਜੀ। ਅੱਗੇ ਕਿਹੜੇ ਫਿਰ ਸੀਮਨ ਤੋਂ ਗੱਭਣ ਕਰਾਈ ਸੀਗੀ?
ਹਾਂਜੀ। ਅੱਗੇ ਵੀਰ ਜੀ ਆਪਣੇ ਪਿੰਡ ਹੀ ਆ ਸਾਹਣ ਨੀਲੀ ਦਾ, ਉਹਦੇ ਤੋਂ ਕਰਾਈ ਕ੍ਰਾਸ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਝੋਟੀ ਮੋਹਰਾ ਦੀ ਆ ਤੇ ਸਾਹਣ ਚੰਗਾ ਸੀ ਨੀਲੀ ਦਾ ਤੇ ਬਣਾ ਨੀਲੀ ਤੋਂ ਲਈ ਹੈ।
ਹਾਂਜੀ ਹਾਂਜੀ।
ਚਲੋ ਇਹ ਵੀ ਚਲੋ ਦੋਸਤੋ ਕਿਸੇ ਵੀਰ ਦਾ ਡਿਸੀਜਨ ਆ ਵੀ ਅੱਗੋਂ ਨੀਲੀ ਦਾ ਮਾਲੀ ਚੰਗਾ ਸੀ ਤਾਂ ਵੀ ਉਹਨਾਂ ਤੋਂ ਜਿਹੜੀ ਇਹ ਕ੍ਰੋਸ ਆ ਉਸ ਮਾਲੀ ਤੋਂ ਕ੍ਰੋਸ ਆ। ਬਾਕੀ ਝੋਟੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਬਾਈ ਤੁਸੀਂ ਚੈੱਕ ਕਰੋ, ਠੀਕ ਆ ਜੀ। ਤੇ ਐਮ ਉਨੱਤੀ ਦੀ ਇਹ ਧੀ ਆ। ਵੈਸੇ ਤਾਂ ਦਿਨ ਕਿੰਨੇ ਕੁ ਅਜੇ ਪਏ ਆ ਵੀਰ, ਦਿਨ ਪੂਰੇ ਹੋ ਗਿਆ ਜਾਂ ਉੱਪਰ ਦਿਨ ਲੈ ਕੇ ਜਾ ਰਹੀ ਆ?
ਆਹ ਵੀਰ ਜੀ ਉੱਪਰ ਖੜਨ ਦੇ ਹੀ ਹੈ, ਪੰਜ ਪੰਜ ਲੈ ਜੇ, ਸੱਤ ਦਿਨ ਲੈ ਜੇ ਉੱਪਰ, ਇਹ ਹੁਣ ਉੱਪਰ ਦਿਨ ਖੜਨ ਦੇ ਹੀ ਹੈ ਬਾਕੀ।
ਠੀਕ ਆ ਜੀ,
ਹਾਂਜੀ, ਪੰਜ ਸੱਤ ਦਿਨ ਖੜੂਗੀ ਬਸ ਵੱਧ ਤੋਂ ਵੱਧ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਬਹੁਤ ਖੂਬਸੂਰਤ ਚੰਗਾ ਪਸ਼ੂ ਧੰਨ ਆ, ਐਮ ਉਨੱਤੀ ਦੀ ਝੋਟੀ ਆ। ਸੋ ਚਾਹ ਸਾਰੇ ਚਾਹਵਾਨ ਵੀਰ ਤੁਸੀਂ ਜਿਹੜਾ ਸੰਪਰਕ ਵੀਰ ਗੁਰਵੀਰ ਦੇ ਨਾਲ ਕਰ ਲਿਓ। ਇੱਕ ਵਾਰੀ ਤੁਹਾਨੂੰ ਆਪਾਂ ਬਾਹਰ ਕੱਢ ਕੇ ਤੋਰ ਕੇ ਦਿਖਾਉਣੇ ਆ, ਮਾੜੀ ਜੀ ਗੱਲਬਾਤ ਵਧੇਰੇ ਆਊਗੀ ਸਮਝ।
ਹਾਂਜੀ।
ਵੀਰ ਬਾਹਰ ਹੀ ਇੱਥੇ ਕੱਢ ਕੇ ਨਾ ਇੱਥੇ ਖਿਲਾਰ ਲਿਆ ਜੀ, ਲਿਆਓ ਬਾਹਰ ਹੀ ਇਹਨੂੰ। ਸੋ ਝੋਟੀ ਦੋਸਤੋ ਕਾਫੀ ਵੀਰ ਸ਼ੌਕੀਨ ਆ ਪਹਿਲਣ ਝੋਟੀ ਖਰੀਦਣ ਦੇ, ਠੀਕ ਆ ਜੀ। ਤੇ ਚੰਗਾ ਪਸ਼ੂ ਧੰਨ ਖਰੀਦਣ ਦੇ ਚਾਹਵਾਨ ਵੀਰ ਜਿਹੜੇ ਚੰਗੇ ਸੀਮਨ ਦੀਆਂ ਝੋਟੀਆਂ ਖਰੀਦਣ ਦੇ ਚਾਹਵਾਨ ਆ, ਉਹ ਛੱਡ ਕੇ ਨਹੀਂ ਜਾਂਦੇਗੇ। ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਵੇਲ ਵੂਲ ਪੱਖੋਂ, ਹਾਈਟ ਪੱਖੋਂ ਆ ਤੁਸੀਂ ਕਰੋ ਚੈੱਕ, ਠੀਕ ਆ ਜੀ। ਥੱਲਿਓਂ ਬਹੁਤ ਸੋਹਣਾ ਵਿਖਾਲਾ ਤਿਆਰ ਕਰਦੀ ਪਈ ਆ, ਬਿਲਕੁਲ ਫਿਕਸ ਹਵਾਨੇ ਚੱਟੇ ਦੇ ਵਿੱਚ ਆ। ਆਰਡਰ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਠੀਕ ਆ ਜੀ, ਬਹੁਤ ਖੂਬਸੂਰਤ। ਲਓ ਵੀਰ ਗੁਰਵੀਰ ਥੋੜਾ ਜਿਹਾ ਫਰੰਟ ਅੱਗੇ ਨੂੰ ਆਉਣ ਦਿਆ ਜੀ, ਸਿੱਧੀ ਆਉਣ ਦਿਆ। ਹਾਂਜੀ ਹਾਂਜੀ, ਘੁਮਾ ਲਿਆ ਜੇ ਇੱਕ ਵਾਰੀ ਬੈਕ ਸਾਈਡ ਤੋਂ ਫਿਰ ਦਿਖਾ ਦਈਏ।
ਮਾਰੀ ਚਾਚਾ।
ਠੀਕ ਹੈ ਜੀ।
ਇਹਦਾ ਵੀਰ ਜੀ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਮੰਗ।
ਇੱਕ ਲੱਖ ਦਸ ਹਜ਼ਾਰ ਡਿਮਾਂਡ ਹੀ ਕਰਦੇ ਆ।
ਹਾਂਜੀ ਵੀਰ।
ਤੇ ਲੈ ਦੇ ਕਿੱਥੋਂ ਤੱਕ ਹੋ ਜਾਊਗਾ ਵੀ ਯੈਸ ਨੋ, ਜਿੱਥੇ ਕੁ ਤੱਕ ਆਪਾਂ ਮਤਲਬ ਕਿ ਸੇਲ ਕਰ ਦੇਣੀ?
ਕੋਈ ਗੱਲ ਨਹੀਂ ਵੀਰ ਜੀ, ਕੋਈ ਕਰੇ ਵੀਰ ਫੋਨ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ।
ਹਾਂ, ਵੀ ਸੰਪਰਕ ਕਰ ਲੇ ਜਿੱਥੋਂ ਤੱਕ ਵੀ
ਹਾਂਜੀ, ਛੋਟ ਛੱਪਾ ਕਰ ਦਾਂਗੇ, ਕੋਈ ਗੱਲ।
ਕਰ ਦਾਂਗੇ ਵਿੱਚੋਂ ਮਾਣ ਦਾ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਲੱਖ ਦਸ ਹਜ਼ਾਰ ਦੀ ਵੀਰਾਂ ਦਾ ਵੀ ਆਪਾਂ ਇਹ ਦੇਣੀ ਦੇਣੀ ਆ, ਠੀਕ ਹੈ ਜੀ। ਵੀ ਡਿਮਾਂਡ ਵੀ ਕਰਦੇ ਆ ਤੇ ਇੱਥੇ ਕਿ ਦੇ ਲਏ ਆ, ਠੀਕ ਆ। ਤੇ ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਵੀਰ ਸੰਪਰਕ ਕਰ ਲੇ, ਠੀਕ ਹੈ ਜੀ। ਐਮ ਉਨੱਤੀ ਦੀ ਝੋਟੀ ਆ। ਸੋ ਜਿਹੜੇ ਵੀਰ ਨੇ ਵੇਖਣੀ ਦੇਖਣੀ ਆ, ਉਹ ਤੁਸੀਂ ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਛੱਡ ਕੇ ਨਹੀਂ ਕੋਈ ਜਾਂਦਾ ਵੀਰ, ਬਾਕੀ ਰੇਟ ਪੜਤੇ ਵਿੱਚ ਵੀ ਆ, ਜਾਇਜ਼ ਵੀ ਆ। ਪਹਿਲਾ ਸੂਆ ਝੋਟੀ ਨੇ ਸੂਣਾ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵਾਧੇ ਬੰਦੀ ਹੈ, ਠੀਕ ਹੈ ਜੀ। ਤੇ ਮਦਰ ਦਾ ਮਿਲਕ ਪੰਦਰਾਂ ਲੀਟਰ ਤੋਂ ਬਾਹਰ ਜਿਹੜੀ ਇਸ ਦੀ ਮਦਰ ਮਿਲਕ ਰਿਕਾਰਡ ਰਿਹਾ ਬਿਲਕੁਲ ਘਰ ਦੀ ਚਵਾਈ ਦੇ ਵਿੱਚ। ਇੱਕ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਵੀਰ ਜਿਹੜੀ ਆਹ ਮੱਝ ਖੜੀ ਆ, ਇਹਦਾ ਸੂਆ ਕਿੰਨਵਾਂ ਵੀਰ ਸੂੰਦੀ ਆ ਆਪਣੇ ਕੋਲ?
ਹਾਂਜੀ ਵੀਰ, ਹਾਂਜੀ ਵੀਰ। ਇਹ ਵੀਰ ਜੀ ਤੀਜਾ ਸੂਆ ਸੂਣੀ ਜੀ ਆਪਣੇ ਕੋਲ।
ਤੀਜਾ ਸੂਆ ਜੀ।
ਹਾਂਜੀ ਵੀਰ ਜੀ।
ਤੇ ਇਹਦਾ ਸਮਾਂ ਹਜੇ ਕਿੰਨਾ ਕੁ ਪਿਆ?
ਇਹ ਵੀਰ ਜੀ ਡੇਢ ਕੁ ਮਹੀਨੇ ਲੱਗੇ ਨੇ, ਲੈ ਜਾਣਾ।
ਡੇਢ ਕੁ ਮਹੀਨਾ।
ਹਾਂਜੀ।
ਲਓ ਜੀ, ਡੇਢ ਕੁ ਮਹੀਨੇ ਦੇ ਦੋਸਤੋ ਲਗਸਮ ਹਜੇ ਸਮਾਂ ਬਾਕੀ ਆ। ਤੇ ਸੂਆ ਤੀਜਾ ਕਿ ਚੌਥਾ ਦੱਸਿਆ?
ਹਾਂਜੀ, ਤੀਜਾ ਤੀਜਾ ਵੀਰ।
ਤੀਜਾ ਹੀ ਸੂਆ।
ਹਾਂਜੀ।
ਲਓ ਜੀ, ਤੀਜਾ ਹੀ ਸੂਆ, ਠੀਕ ਆ ਜੀ। ਬਾਕੀ ਪੂਰੀ ਡਬਲ ਬਣੀ ਥਣੀ ਤੁਸੀਂ ਚੈੱਕ ਕਰੋ, ਪੂਰਾ ਚੌੜਾ ਪਿੱਠ ਪੂਰਾ, ਸੋ ਫੁੱਲ ਵਜਨ ਦੇ ਫੁੱਲ ਵਜਨ ਦੇ ਵਿੱਚ ਆ, ਠੀਕ ਆ ਜੀ। ਹਾਈਟ ਬੇਸ਼ੱਕ ਇਹਦੀ ਦੋਸਤੋ ਮੀਡੀਅਮ ਹਾਈਟ ਆ, ਸੋ ਮੀਡੀਅਮ ਹਾਈਟ ਦੇ ਵਿੱਚ ਪੂਰੇ ਵਜਨ ਵੱਟੇ ਵਾਲੀ ਇਹ ਮੱਝ ਵਿਕਾਊ ਆ। ਪੂਛੋਂ ਬੇਸ਼ੱਕ ਲੰਡੀ ਹੈਗੀ ਆ, ਠੀਕ ਆ ਜੀ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣੀ ਆ। ਤੇ ਕੋਈ ਗੁਰਬੀਰ ਇਹਦਾ ਪਿਛਲੇ ਸੂਬੇ ਦਾ ਕੋਈ ਦੁੱਧ ਦੱਧ ਕਿੰਨਾ ਚੋਇਆ ਕਰੇ?
ਇਹਦਾ ਵੀਰ ਜੀ ਆਪਾਂ ਪੰਦਰਾਂ ਤੋਂ ਪਲੱਸ ਚੋਇਆ ਜੇ, ਕੋਈ ਵੀਰ ਆਵੇ ਆਪਾਂ ਪੰਦਰਾਂ ਦੀ ਗਰੰਟੀ ਤੇ ਦੇਵਾਂਗੇ।
ਅੱਛਾ, ਠੀਕ ਹੈ ਜੀ, ਮਤਲਬ ਕਿ ਪੰਦਰਾਂ ਲੀਟਰ ਤੋਂ ਪਲੱਸ ਜਿਹੜਾ ਦੁੱਧ ਚਵਾਉਂਦੇ ਰਹੀ ਆਪਣੇ ਕੋਲ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ ਆ, ਦੁੱਧ ਚੰਗਾ ਖਾਸਾ ਸੀ ਫਿਰ ਇਹਦਾ।
ਹਾਂਜੀ ਵੀਰ ਜੀ, ਦੁੱਧ ਵਧੀਆ।
ਬਾਕੀ ਲੜਾ ਲੁੜਾ ਢਿੱਲਾ ਢੁੱਲਾ ਦੱਸਣ ਡਈਆਂ ਵੀ ਬਖਾਲਾ ਕਿੱਡਾ ਕੁ ਤਿਆਰ ਕਰਦੀ ਹੋਊਗੀ।
ਹਾਂਜੀ ਵੀਰ ਜੀ, ਬਸ ਹੁਣ ਇਹਨੇ ਹੋ ਹੀ ਜਾਣਾ ਤਿਆਰ।
ਠੀਕ ਹੈ ਜੀ। ਤੇ ਵੈਸੇ ਲਿਖਤੀ ਤੌਰ ਵਾਲੇ ਦੇਣਾ ਜਿਹੜੇ ਮਤਲਬ ਪੂਰਾ ਜਿਹੜਾ ਗਿਣਿਆ ਮਿਣਿਆ ਵੀ ਡੇਢ ਮਹੀਨਾ ਹਜੇ ਪੂਰਾ ਪਿਆ।
ਹਾਂਜੀ ਵੀਰ।
ਲਓ ਜੀ, ਬਾਕੀ ਲੜ ਲੁੜ ਦੋਸਤੋ ਤੁਸੀਂ ਇਹ ਚੈੱਕ ਕਰੋ ਵੀਰਾਂ ਦਾ, ਪੰਦਰਾਂ ਲੀਟਰ ਤੋਂ ਬਾਹਰ ਜਿਹੜਾ ਦੁੱਧ ਚਵਾਉਂਦੀ ਰਹੀ ਹੈ।
ਤੇ ਵੈਸੇ ਲੜਾਂ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ ਦਾ ਡਰਾਈ ਪੀਰੀਅਡ ਹੋਣ ਤੋਂ ਬਾਅਦ, ਜਿੱਦਾਂ ਲੜਾਂ ਦੀ ਸ਼ੇਪ ਤੁਸੀਂ ਵੇਖੋ, ਬਣਤਰ ਲੇਵੇ ਦੀ ਕਿੱਦਾਂ ਤਿਆਰ ਕਰਦੀ ਹੋਊਗੀ, ਠੀਕ ਹੈ ਜੀ। ਸੋ ਓਨਾ ਹੀ ਗਾਂਹ ਤੇ ਓਨਾ ਹੀ ਪਛਾਂ ਬਣਾ ਕੇ ਤਿਆਰ ਕਰੂਗੀ। ਹਜੇ ਸਮਾਂ ਕਾਫੀ ਪਿਆ, ਇਸ ਕਰਕੇ ਆਪਾਂ ਵਿੱਚ ਤੁਹਾਨੂੰ ਮੈਂਸ਼ਨ ਕਰ ਦਿੱਤਾ ਵੀ ਡੇਢ ਕੁ ਮਹੀਨਾ ਹਜੇ ਕੱਚੀ ਆ ਇਹ ਮੱਝ, ਤੀਜਾ ਸੂਆ ਇਸ ਮਹੀਨੇ ਸੂਣਾ, ਠੀਕ ਆ। ਸੋ ਮੂੰਹ ਮੁੱਥੇ ਮੂੰਹ ਮੱਥੇ ਦੀ ਜਿਹੜੀ ਫੇਸ ਫੂਸ ਕੁਆਲਿਟੀ ਆ ਉਹ ਆ ਹੈਗੀ ਆ, ਠੀਕ ਆ ਜੀ। ਸਿੰਗੀ ਸੁੰਗੀ ਬਿਲਕੁਲ ਛੋਟੀ ਆ ਤੇ ਮੱਝਾਂ ਦੇ ਵਿੱਚ ਦੋਸਤੋ ਇਹ ਤੀਜਾ ਸੂਆ ਜਿਹੜੀ ਮੱਝ ਵੀਰ ਉਹਨਾਂ ਦੇ ਕੋਲ ਬਿਲਕੁਲ ਸੂੰਦੀ ਆ, ਠੀਕ ਆ। ਤੇ ਲੈ ਵੀਰ ਗੁਰਬੀਰ, ਇਹ ਵੀ ਖੋਲ ਕੇ ਦੋ ਕੁ ਕਦਮ ਇੱਧਰ ਚਲਾ ਕੇ ਦਿਖਾ ਦਈਏ। ਸੋ ਹੈਵੀ ਬਾਡੀ weight ਆ ਪੂਰਾ ਦੋਸਤੋ, ਭਾਰਾ ਵਜਨ, ਫੁੱਲ ਵਜਨ ਦੇ ਵਿੱਚ। ਤੇ ਸਮਾਂ ਜਿਹੜਾ ਤਕਰੀਬਨ ਅੱਜ ਪੰਦਰਾਂ ਸੌਰੀ ਮਹੀਨਾ ਡੇਢ ਮਹੀਨਾ ਡੇਢ ਉਹ ਇਹੋ ਸਮਾਂ ਹੀ ਲੈਂਦੀ ਹੈ, ਠੀਕ ਹੈ ਜੀ। ਤੇ ਦੁੱਧ ਚੰਗੇ ਵਾਲੀ ਆ, ਦੁੱਧ ਚੰਗਾ ਪਸ਼ੂ ਚਵਾਉਣ ਵਾਲਾ ਹੈ, ਠੀਕ ਹੈ ਜੀ। ਕੋਈ ਪੰਦਰਾਂ ਸਿਰੀ ਆ ਕਰਮਾਂ ਵਾਲੀ, ਤੇ ਕੋਈ ਵੀ ਰੱਜ ਲੈ ਲੈਂਦਾ। ਅੱਜ ਬਿਲਕੁਲ ਭਾਅ ਪੜਤੇ ਦੇ ਵਿੱਚ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ। Full heavy body weight, full ਵਜਨਦਾਰ, ਠੀਕ ਹੈ ਜੀ। ਹਾਈਟ ਮੀਡੀਅਮ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ। ਤੇ ਥੱਲਿਓਂ ਤੁਸੀਂ ਵੇਖ ਸਕਦੇ ਜੇ ਵੀ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ, ਠੀਕ ਆ ਜੀ, ਕਿਉਂ ਡਰਾਈ ਪੀਰੀਅਡ ਦੇ ਵਿੱਚ ਆ। ਤੇ ਸੋ ਡੇਢ ਮਹੀਨਾ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਹਾਂ ਵੀ ਡੇਢ ਮਹੀਨਾ ਹਜੇ ਕੱਚੀ ਆ। ਅੱਛਾ, ਤੇ ਗੁਰਵੀਰ ਬਾਈ ਇਹਦੀ ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਜੀ?
ਇਹਦਾ ਵੀਰ ਜੀ ਆਪਾਂ ਪਚਾਸੀ ਹਜ਼ਾਰ ਰੁਪਇਆ ਮੁੱਲ ਕਰਦੇ।
ਪਚਾਸੀ ਹਜ਼ਾਰ ਵੀ ਲੈ ਤੇ ਹੀ ਆ ਪਚਾਸੀ ਹਜ਼ਾਰ ਕੇ ਹੋ ਜਾਊਗਾ ਮੌਕੇ ਤੇ?
ਹਾਂਜੀ ਵੀਰ ਜੀ। ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕੋਈ ਵੀਰ ਕਰੇ ਕੰਟੈਕਟ ਹੋ ਜੂ ਮਾਨਤਾ।
ਹਾਂ, ਕਰ ਦਿਓ ਜੋ ਛੋਟ ਛੱਪਾ।
ਹਾਂਜੀ
ਲਓ ਦੋਸਤੋ, ਵੈਸੇ ਕੋਈ ਫਿਕਸ ਰੇਟ ਨਹੀਂਗਾ, ਪਚਾਸੀ ਹਜ਼ਾਰ ਮੰਗਿਆ, ਡਿਮਾਂਡ ਕੀਤੀ ਵੀਰ ਨੇ, ਤੇ ਜਿੱਥੇ ਵੀ ਕਿਸੇ ਵੀਰ ਦਾ ਤਾਲਮੇਲ ਬਹਿੰਦਾ ਉਹ ਤੇ ਤੁਸੀਂ ਬਿਠਾ ਲਿਓ, ਠੀਕ ਹੈ ਜੀ, ਮਾਨਤਾਨ ਹੋ ਜਾਊਗਾ। ਇਹ ਨਹੀਂ ਹੈਗਾ ਗਾ ਵੀ ਦੂਰੋਂ ਨੇੜੇ ਕੋਈ ਭਰਾ ਸੌਦਾ ਕਰਨ ਆ ਰਿਹਾ, ਠੀਕ ਹੈ ਜੀ, ਤੇ ਕੋਈ ਭਾਰਾਂ ਤੇ ਪੈਣ ਵਾਲੀ ਗੱਲ ਨਹੀਂ ਗੀ। ਤੇ ਮਾਲ ਡੰਗਰ ਜਿਹੜਾ ਬਿਲਕੁਲ ਤੁਹਾਨੂੰ ਪਹਿਲਾਂ ਹੀ ਰੇਟ ਤੋਲ ਮੋਲ ਕੇ ਉਹਨਾਂ ਕੇ ਵੀਰਾਂ ਦਾ ਵੀ ਦੱਸਿਆ ਗਿਆ, ਪਹਿਲਾਂ ਹੀ ਰੇਟ ਵਾਜਬ ਜਾਇਜ਼ ਰੇਟ ਕੀਤਾ, ਠੀਕ ਹੈ ਜੀ। ਮੱਝ ਵੀ ਫੁੱਲ ਵਜਨ ਵਾਲੀ ਆ ਤੇ ਪੰਦਰਾਂ ਕਿਲੋ ਦੁੱਧ ਚਵਾਉਣ ਵਾਲੀ ਇਹ ਮੱਝ ਆ, ਠੀਕ ਹੈ ਜੀ, ਤੇ ਪਚਾਸੀ ਹਜ਼ਾਰ ਲੈਣ ਦੇਣਾ, ਠੀਕ ਹੈ ਜੀ। ਤੇ ਬਹੁਤ ਖੂਬਸੂਰਤ ਜਿਹੜੀ ਇੱਕ ਤੁਹਾਨੂੰ ਝੋਟੀ ਦਿਖਾਈ ਆ ਐਮ ਉਨੱਤੀ ਦੀ, ਠੀਕ ਹੈ ਜੀ। ਸੋ ਇਹ ਵੀ ਕੋਈ ਵੀਰ ਛੱਡ ਕੇ ਨਹੀਂ ਜਾਂਦਾ ਹੈਗਾ, ਖਰੀਦਣ ਦੇ ਪਰਪਸ ਲਈ ਤੁਸੀਂ ਆਇਓ, ਠੀਕ ਆ, ਤੇ ਜ਼ਰੂਰ ਵਿਜ਼ਿਟ ਕਰਿਓ, ਅੱਖੀਂ ਦੇਖਿਓ। ਤੇ ਬਹੁਤ ਖੂਬਸੂਰਤ ਥੱਲਿਓਂ ਬਣਦੀ ਪਈ ਆ, ਤਿਆਰੀ ਚੰਗੀ ਕਰਦੀ ਪਈ, ਹਜੇ ਵੀ ਪੰਜ ਛੇ ਦਿਨ ਕੱਢਦੀ ਆ, ਠੀਕ ਆ। ਲੈ ਵੀ ਗੁਰਵੀਰ ਵੀਰੇ, ਇਹ ਅੱਜ ਆਪਣੇ ਕੋਲ ਪਸ਼ੂ ਸੀਗਾ ਟੋਟਲ ਦੋਨੋਂ ਨਗ, ਤੇ ਨੰਬਰ ਇੱਕ ਇੱਕ ਵਾਰੀ ਕਰ ਦਈਏ ਫਿਰ ਸਾਂਝੇ ਆਪਣੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਇਕਿਆਸੀ ਨੌ ਸੱਠ ਸੋਲਾਂ ਹਜ਼ਾਰ, ਇਕਿਆਸੀ ਨੌ ਸੱਠ ਸੋਲਾਂ ਹਜ਼ਾਰ।
ਠੀਕ ਹੈ ਭਰਾ, ਠੀਕ ਹੈ। ਲਓ ਦੋਸਤੋ, ਇਹ ਸਨ ਵੀਰ ਗੁਰਬੀਰ ਸਿੰਘ, ਠੀਕ ਆ ਜੀ। ਸੋ ਘਰੇਲੂ ਪਸ਼ੂ ਪਾਲਕ ਵੀਰ ਨੇ, ਜਿੰਨਾ ਮਾਲ ਵੀ ਤੁਸੀਂ ਦੇਖਿਆ ਬਿਲਕੁਲ ਘਰ ਦੇ ਵਿੱਚ ਮਾਲ ਰੱਖਿਆ ਵੀਰ ਨੇ, ਠੀਕ ਆ ਜੀ। ਤੇ ਪਿੰਡ ਸੈਦੋਂ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਆ ਜੀ। ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।